ਇੱਕ ਗ੍ਰੰਥੀ ਸਿੰਘਾਂ ਦੀ ਮਜਬੂਰੀ ਤੇ ਦੂਸਰੀ ਇਹ ਹੋ ਰਹੀ ਬੇਅਦਬੀ ਦੇ ਵੱਲ ਮੈਂ ਤੁਹਾਨੂੰ ਧਿਆਨ ਦਿਵਾਉਣਾ ਹੈ। ਮਿਲਣੀ ਦੀ ਅਰਦਾਸ ਕਰਾਉਂਦੇ ਆ ਸਾਰੇ ਜਦੋਂ ਵਿਆਹ ਹੁੰਦਾ ਹੈ। ਨੜਿਨਵੇਂ ਪਰਸੈਂਟ ਇਹ ਅਰਦਾਸ ਪੈਲਸਾਂ ਵਿੱਚ ਹੁੰਦੀ ਹੈ। ਮਿਲਣੀਆਂ ਹੁੰਦੀਆਂ ਸੀ ਗੁਰਮੁਖੋ ਪੁਰਾਣੇ ਵੇਲਿਆਂ ਅੰਦਰ ਬ੍ਰਾਹਮਣ ਜਾਂ ਲਾਗੀ ਜਿਹੜੇ ਸੀ ਰਿਸ਼ਤਾ ਪੱਕਾ ਘਰੇ ਆਉਂਦੇ ਸੀ। ਵਿਆਹ ਵਾਲੇ ਦਿਨ ਉਹ ਸਾਰਿਆਂ ਨੂੰ ਮਿਲਾਉਂਦੇ ਸੀ ਵੀ ਇਹ ਚਾਚਾ, ਇਹ ਤਾਇਆ, ਇਹ ਭੂਆ, ਫੁੱਫੜ ਜੋ ਵੀ ਹੈ, ਕਿਉਂਕਿ ਉਹ ਪਹਿਲਾਂ ਨਹੀਂ ਸੀ ਮਿਲੇ ਹੁੰਦੇ। ਅੱਜ ਕੱਲ੍ਹ ਸਾਰੇ ਪਹਿਲਾਂ ਹੀ ਮਿਲੇ ਹੁੰਦੇ ਆ ਤੇ ਉਹ ਮਿਲਣੀ ਦੀ ਅਰਦਾਸ ਦਾ ਕੋਈ ਮਾਇਨਾ ਨਹੀਂ ਹੈ ਵੈਸੇ। ਦੂਸਰੀ ਚੀਜ਼, ਜਦੋਂ ਅਰਦਾਸ ਹੁੰਦੀ ਹੈ ਤੁਸੀਂ ਦੇਖਿਓ ਧਿਆਨ ਨਾਲ, ਗ੍ਰੰਥੀ ਸਿੰਘ ਨੂੰ ਜਿਵੇਂ ਸਜ਼ਾ ਲਾਈ ਹੁੰਦੀ ਹੈ ਤੇ ਉਹ ਮਜਬੂਰ ਕੀਤਾ ਹੁੰਦਾ ਹੈ। ਉਹ ਦੋਵੇਂ ਹੱਥ ਜੋੜ ਕੇ ਨੰਗੇ ਪੈਰੀਂ ਅਰਦਾਸ ਕਰਦਾ ਹੈ ਤੇ ਬਾਕੀ ਨੜਿਨਵੇਂ ਪਰਸੈਂਟ ਲੋਕਾਂ ਦੇ ਨਾ ਸਿਰ ਢਕੇ ਹੁੰਦੇ ਆ, ਨਾ ਜੋੜੇ ਲਾਹੇ ਹੁੰਦੇ ਆ। ਤੇ ਪੈਲਸ ਦੀ ਜਗ੍ਹਾ ਕੋਈ ਪਵਿੱਤਰ ਜਗ੍ਹਾ ਨਹੀਂ, ਉੱਥੇ ਸ਼ਰਾਬਾਂ, ਮਾਸ, ਮੀਟ ਪਰੋਸਿਆ ਜਾਂਦਾ ਹੈ। ਤੋ ਇਸ ਕਰਕੇ ਇਹ ਜਿਹੜੀ ਕੁਰੀਤੀ ਹੈ, ਜੇ ਕਰਨੀ ਵੀ ਮਿਲਣੀ ਦੀ ਅਰਦਾਸ ਤਾਂ ਗੁਰਦੁਆਰਾ ਸਾਹਿਬ ਜਦੋਂ ਬਰਾਤ ਪਹੁੰਚਦੀ ਹੈ ਉੱਥੇ ਐਂਟਰੈਂਸ ਦੇ ਉੱਤੇ ਸਾਫ਼ ਜਗ੍ਹਾ ਦੇ ਉੱਤੇ ਮਿਲਣੀ ਕੀਤੀ ਜਾ ਸਕਦੀ ਹੈ, ਕੋਈ ਜ਼ਰੂਰੀ ਤਾਂ ਨਹੀਂ। ਸੋ ਇਸ ਕਰਕੇ ਮਿਲਣੀਆਂ ਹੁੰਦੀਆਂ ਸੀ ਪੁਰਾਤਨ ਸਮਿਆਂ 'ਚ ਗੁਰਮੁਖਾਂ ਦੀਆਂ, ਕਈ ਥਾਵਾਂ 'ਤੇ ਅੱਜ ਵੀ ਮਰਿਆਦਾ ਹੈ। ਪੰਜ ਸਿੰਘ ਉੱਧਰ ਖੜ੍ਹ ਜਾਂਦੇ, ਪੰਜ ਸਿੰਘ ਉੱਧਰ ਲੜਕੇ ਵਾਲਿਆਂ ਵੱਲੋਂ ਚੁਣੇ ਹੁੰਦੇ ਸੀ ਉਹਨਾਂ ਨੇ ਪਹਿਲਾਂ ਹੀ। ਉਹ ਸ਼ਬਦ ਪੜ੍ਹਦੇ ਹੁੰਦੇ ਸੀ, ਹਮ ਘਰ ਸਾਜਨ ਆਏ, ਲੜਕੇ ਵਾਲੇ ਕਹਿੰਦੇ ਸੀ ਸਾਚੈ ਮੇਲ ਮਿਲਾਏ, ਜਾਂ ਉਹ ਸਾਰਾ ਸ਼ਬਦ ਗਾ ਕੇ ਪੜ੍ਹ ਕੇ ਫਿਰ ਅਰਦਾਸ ਹੁੰਦੀ ਸੀ, ਫਿਰ ਮਿਲਣੀ ਹੁੰਦੀ ਸੀ। ਸੋ ਉਦੋਂ ਤਾਂ ਸੀ ਮਰਿਆਦਾ, ਪਵਿੱਤਰਤਾ, ਅਤੇ ਹੁਣ ਇਹ ਕੁਰੀਤੀ ਬਣ ਚੁੱਕੀ ਹੈ, ਬੇਅਦਬੀ ਬਣ ਚੁੱਕੀ ਹੈ ਜ਼ਿਆਦਾਤਰ। ਇਹਦੇ ਉੱਤੇ ਵੀ ਭਾਈ ਸਾਰੇ ਧਿਆਨ ਦਿਓ, ਕਿਉਂਕਿ ਗ੍ਰੰਥੀ ਸਿੰਘ ਇੰਨਾ ਮਜਬੂਰ ਕੀਤਾ ਹੁੰਦਾ ਤੁਸੀਂ ਲੋਕਾਂ ਨੇ ਵੀ ਜੇ ਉਹ ਜਵਾਬ ਦਿੰਦਾ ਵੀ ਮੈਂ ਨਹੀਂ ਅਰਦਾਸ ਕਰਨੀ, ਤਾਂ ਸਾਡੇ ਕੋਲ ਇੱਕ ਬੜਾ ਸੌਖਾ ਰਾਹ ਲੱਭਿਆ ਹੋਇਆ, ਗ੍ਰੰਥੀ ਬਦਲ ਦਿਓ। ਅਸੀਂ ਪਿੰਡ ਦੇ ਲੋਕ ਗ੍ਰੰਥੀ ਨਹੀਂ ਬਣਦੇ, ਬਾਹਰਲਾ ਗ੍ਰੰਥੀ ਇਸੇ ਕਰਕੇ ਰੱਖਦੇ ਹਾਂ। ਇਹ ਦੁੱਖ ਦੀ ਰੱਗ ਹੈ ਤੁਹਾਡੀ, ਕੌੜੀ ਵੀ ਲੱਗੇਗੀ ਗੱਲ, ਬਾਹਰਲੇ ਪਿੰਡ ਦਾ ਇਸ ਲਈ ਰੱਖਦੇ ਹਾਂ ਵੀ ਉਹਨੂੰ ਕੱਢਣਾ ਸੌਖਾ ਹੁੰਦਾ। ਅਸੀਂ ਚਲਾਕੀਆਂ ਕਰਦੇ ਹਾਂ ਗੁਰੂ ਦੇ ਨਾਲ ਵੀ, ਗੁਰਮਰਿਆਦਾ ਦੇ ਨਾਲ। ਸੋ ਇਸ ਕਰਕੇ ਇਹ ਇੱਕ ਕੁਰੀਤੀ ਹੈ, ਜੇ ਚੰਗੀ ਲੱਗੇ ਤਾਂ ਜ਼ਰੂਰ ਇਸ ਗੱਲ ਉੱਤੇ ਧਿਆਨ ਦਿਓ ਗੁਰਮੁਖੋ। ਇਹ ਕੋਈ ਜ਼ਰੂਰੀ ਨਹੀਂ ਹੈ ਪੈਲਸਾਂ ਦੇ ਵਿੱਚ ਜਾ ਕੇ ਅਰਦਾਸ ਕਰਾਉਣੀ, ਗੁਰਦੁਆਰਾ ਸਾਹਿਬ ਵੀ ਅਰਦਾਸ ਹੋ ਸਕਦੀ ਹੈ।